ਹੁੰਦਾ ਹਨਾ, ਆਪਣੇ ਪਰਿਵਾਰ ਕਰਕੇ, ਆਪਣੇ ਢਿੱਡ ਕਰਕੇ, ਆਪਣਾ ਇੱਕ ਰੋਟੀ ਖਾਤਰ ਜੇਕਰ ਕੋਈ ਕਰ ਰਿਹਾ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਮਹਿਕਪ੍ਰੀਤ ਵੱਲੋਂ ਆਪਣੇ ਕੀਤੇ ਗੁਨਾਹਾਂ ਦੀ ਮਾਫੀ ਮੰਗ ਲਈ ਗਈ ਆ ਤੇ ਮਾਫੀਨਾਮੇ ਦੇ ਵਿੱਚ ਉਸਨੇ ਕੀ ਕਿਹਾ, ਇਸ ਬਾਰੇ ਆਪਾਂ ਅੱਗੇ ਗੱਲ ਕਰਾਂਗੇ।
ਲਿਆ ਜੀ ਗੱਡੀ ਰਾਣੀ ਆਪਣੀ ਆ ਖੜੀ ਹੋਈ ਹੈ, ਕਹਦੇ ਕੋਈ ਨਹੀਂ ਪੁੱਤਰ, ਅਸੀਂ ਤੈਨੂੰ ਲੈ ਕੇ ਜਾਵਾਂਗੇ ਫਿਰ ਕਿਸੇ ਦਿਨ, ਠੀਕ ਹੈ? ਆਪਾਂ ਘੁੰਮੀ ਗੁਰਦੁਆਰਾ ਸਾਹਿਬ ਆਪਾਂ ਜਾਣਾ ਹੈ, ਬਾਬਾ ਬੁੱਢਾ ਸਾਹਿਬ ਜਾਣਾ ਹੀ ਜਾਣਾ ਹੈ।
ਇਹ ਤਾਂ ਹੁਣ ਗੁਰਦੁਆਰੇ ਕਿਤੇ ਜਾਏਗੀ। ਹਾਂ, ਉਦੋਂ ਉਦੋਂ ਹੀ।
ਹਾਂ, ਆਪਾਂ ਜ਼ਰੂਰ ਜਾਣਾ, ਸੁੱਖ ਨਾਲ ਸੁੱਖੀ ਹੋਈ ਹੈ, ਆਪਾਂ ਜ਼ਰੂਰ ਦਰਸ਼ਨ ਕਰਵਾਵਾਂਗੇ, ਜ਼ਰੂਰ ਜਾਵਾਂਗੇ।
ਲੋਕਾਂ ਦੇ ਪੈਸਿਆਂ ਤੇ ਗੱਡੀ ਲੈ ਕੇ ਕਹਿੰਦੀ ਆਪਾਂ ਤਾਂ ਸੁੱਖਣਾ ਲਾਹੁਣ ਜਾਣਾ। ਮਖੌਟਾ ਰੱਬ ਦੇ ਭਰੋਸੇ ਦਾ, ਪਰ ਜੀ ਰਹੀ ਆ ਲੋਕਾਂ ਦੇ ਪੈਸੇ ਖਾ ਕੇ। ਇਹ ਲੋਕਾਂ ਦੇ ਦਿਲ 'ਚ ਨਹੀਂ, ਲੋਕਾਂ ਦੇ ਪੈਸੇ 'ਚ ਵੱਸਦੀ ਆ। ਤੇ ਸਭ ਤੋਂ ਵੱਡੀ ਬੇਸ਼ਰਮੀ ਦੀ ਗੱਲ, ਇਹ ਲਾਈਵ ਆ ਕੇ ਮੰਨ ਵੀ ਲੈਂਦੀ ਆ, ਪਰ ਪਛਤਾਵਾ ਜਾਂ ਸੌਰੀ ਨਾਮ ਦਾ ਇਹਦੇ ਮੂੰਹ ਤੇ ਕਦੇ ਲਫ਼ਜ਼ ਵੀ ਨਹੀਂ ਸੀ ਆਇਆ। ਲੋਕਾਂ ਨੂੰ ਠੱਗ ਕੇ ਪੈਸੇ ਖਾਦੇ ਤੇ ਉੱਤੋਂ ਕਹਿੰਦੀ ਮੈਨੂੰ ਤਾਂ ਰੱਬ ਨੇ ਦਿੱਤਾ। ਰੱਬ ਨੇ ਨਹੀਂ ਦਿੱਤਾ, ਲੋਕਾਂ ਦੀ ਜੇਬ 'ਚ ਹੱਥ ਮਾਰਿਆ। ਜਿਹੜਾ ਰੱਬ ਦੁਆਰਾ ਆਉਂਦਾ ਉਹ ਦਾਤ ਹੁੰਦੀ ਆ ਤੇ ਜਿਹੜਾ ਝੂਠ ਦੁਆਰਾ ਉਹ ਜ਼ੁਲਮ ਹੁੰਦਾ, ਤੇ ਉਹਨੂੰ ਸੁੱਖਣਾ ਦਾ ਨਾਮ ਨਾ ਹੀ ਦਿੱਤਾ ਜਾਵੇ ਤਾਂ ਚੰਗੀ ਗੱਲ ਆ। ਇਹਦੀ ਗੱਡੀ ਲੋਕਾਂ ਦੇ ਸਥਾਪਿਤ ਪੈਸਿਆਂ ਦਾ ਚੇਤਾ ਸਮਾਰਕ ਬਣੀ ਹੋਈ ਆ, ਜਿਹਦੇ ਤੇ ਸਾਰਿਆਂ ਦੇ ਥੋੜੇ ਥੋੜੇ ਲੱਗੇ ਹੋਏ ਆ। ਚੱਲ ਤੂੰ ਤਾਂ ਰੱਬ ਕੋਲੇ ਜਾ ਕੇ ਸ਼ੁਕਰ ਮਨਾ ਲੇਂਗੀ, ਤੇ ਜਿਨ੍ਹਾਂ ਲੋਕਾਂ ਦਾ ਪੈਸਾ ਤੇਰੀ ਜੇਬ 'ਚ ਆਇਆ ਉਹਨਾਂ ਲਈ ਰੱਬ ਕੋਲ ਤੇਰੀਆਂ ਸ਼ਿਕਾਇਤਾਂ ਹੀ ਪਹੁੰਚੀਆਂ ਹੋਣੀਆਂ।
ये बड़ी अच्छी बात कही आप।
ਤੇ ਬਾਕੀ ਸਾਨੂੰ ਐ ਸੀ ਵੀ ਇਹਨੇ ਮੈਨੂੰ ਛੱਡ ਕੇ ਵਾਪਸ ਤਾਂ ਆਈ ਜਾਣਾ ਹੈਗਾ, ਵੀ ਕਿਉਂ ਇਹਨੂੰ ਕੱਢਣਾ ਹੈਗਾ ਹਨਾ। ਤੇ ਚਲੋ ਆਪਾਂ ਹੁਣ ਜਾਂਦੇ ਆ। ਬੋਬੀ ਦਾ ਤੁਸੀਂ ਚੈੱਕ ਕਰ ਸਕਦੇ ਹੋ, ਇੱਧਰ ਮੁੰਡਾ ਕਹਿੰਦੇ ਦੇਖ ਸਕਦੇ ਆ ਤੁਸੀਂ।
ਅਸਲ ਦੇ ਵਿੱਚ ਇਹ ਚੱਲੀ ਆ ਨਾਨਕੀ ਤੇ ਕਹਿੰਦੀ ਭਰਾ ਨੇ ਛੱਡ ਕੇ ਵਾਪਸ ਹੀ ਮੁੜ ਆਉਣਾ, ਤੇ ਫਿਰ ਗੱਡੀ ਨੂੰ ਕਿਉਂ ਹੀ ਕੱਢਣਾ ਹਨਾ। ਮਤਲਬ ਕੀ ਨਿਕਲਿਆ ਇਸ ਗੱਲ ਦਾ? ਗੱਡੀ ਆਉਣ ਜਾਣ ਵਾਸਤੇ ਹੀ ਲਈ ਆ। ਵੀ ਤੂੰ ਸਿੱਧਾ ਕਹਿ ਦੇ ਵੀ ਤੇਲ ਦਾ ਖਰਚਾ ਦੁੱਗਣਾ ਪੈ ਜੂ ਤੇ ਅਸੀਂ ਬਾਈਕ ਤੇ ਚੱਲੇ ਆ। ਪਰ ਨਹੀਂ, ਸੱਚ ਇਹ ਆ ਕਿ ਸੋਚ ਪਲਾਸਟਿਕ ਦੀ, ਦਿਖਾਵਾ ਸੋਨੇ ਦਾ, ਪਰ ਅੰਦਰੋਂ ਖੋਖਲਾ। ਗੱਲ ਕਰਦਿਆਂ ਸ਼ਾਨੋ ਸ਼ੌਕਤ 'ਚ ਕਮੀ ਨਹੀਂ ਆਉਣੀ ਚਾਹੀਦੀ, ਸੱਚਾਈ ਫਿਰ ਜੋ ਮਰਜ਼ੀ ਹੋਵੇ।
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਫੜ ਗਿਆ ਹੈਂਡਲ ਆ ਕੇ।
ਇਹਦੀ ਸਿੰਗਿੰਗ ਸੁਣ ਕੇ ਯੂਟਿਊਬ ਵੀ ਕਹਿੰਦਾ skip ad in five seconds. ਗਾਣਾ ਆਉਂਦਾ ਨਹੀਂ, ਪਰ ਕਰਦੀ ਆਹਿਆਂ ਜਿਵੇਂ ਕਲਾਕਾਰ ਬੋਰਨ ਹੋਵੇ।
ਤੇ ਜਗ੍ਹਾ ਇੱਥੇ ਇਹਦੀ ਸਹੀ ਹੈ, ਜਿਵੇਂ ਚਾਬੀ ਚੁੱਬੀ ਟੰਗਣ ਨੂੰ। ਸੋ ਕਹਦੇ ਗੱਡੀ ਆਪਾਂ ਨਹੀਂ ਲੈ ਕੇ ਜਾਵਾਂਗੇ, ਅਸੀਂ ਜਾਵਾਂਗੇ ਜੀ ਆ ਇਹਦੇ ਤੇ ਆ, ਤੁਸੀਂ ਦੇਖ ਸਕਦੇ ਹੋ, ਮੋਟਰਸਾਈਕਲ ਤੇ ਜਾਵਾਂਗੇ ਆਪਾਂ।
ਮੋਟਰਸਾਈਕਲ ਕੀ ਹੁੰਦਾ, ਮੋਟਰਸਾਈਕਲ ਹੁੰਦਾ। ਮੈਨੂੰ ਤਾਂ ਲੱਗਦਾ ਇਹ ਜਮਾਂਦਰੂ ਹੀ ਨੱਕ 'ਚ ਬੋਲਦੀ ਆ, ਜਾਂ ਫਿਰ ਇਹ ਆਪਦੀ ਲੈਂਗੁਏਜ ਲਾਂਚ ਕਰਨਾ ਚਾਹੁੰਦੀ ਆ। ਸਮਝੋਂ ਬਾਹਰ ਆ ਗੱਲ। ਤੇ ਵਲੌਗ 'ਚ ਤਿੰਨ ਵਾਰੀ ਦੱਸਤਾ ਕਿ ਗੱਡੀ ਤੇ ਨਹੀਂ ਜਾਣਾ, ਗੱਡੀ ਤੇ ਨਹੀਂ ਜਾਣਾ, ਗੱਡੀ ਤੇ ਨਹੀਂ ਜਾਣਾ। ਇਹ ਵਲੌਗ ਨਹੀਂ, ਸਕੂਲ ਦਾ ਰਿਵੀਜ਼ਨ ਲੱਗਦਾ। ਕਿੰਨੀ ਵਾਰੀ ਆਖੇਂਗੀ, ਆਖਿਰ ਸਾਡੇ ਕੰਨ ਵੀ ਕਹਿੰਦੇ ਚੱਲ ਹੁਣ ਬੱਸ ਵੀ ਕਰ।
ਹਾਂ, ਕੱਲੇ ਆ ਕੀ ਹੈ? ਇੱਕ ਮਿੰਟ, ਮੇਰੀ ਜੇਬ ਦੇ ਵਿੱਚ ਦੋ ਰਬੜ ਛੋਟੇ ਛੋਟੇ ਰੈੱਡ, ਹੌਲੀ ਹੌਲੀ ਜਾਵਾਂਗੇ। ਰੈੱਡ, ਰਾਤ ਨੂੰ ਮੇਰੀ ਆਦਤ ਹੈ ਦੋ ਗੁੱਤਾਂ ਕਰਕੇ ਸੌਣ ਦੀ, ਤਾਂ ਆਪਾਂ ਰਬੜਾਂ ਪਹਿਲਾਂ ਹੀ ਪੋਕਟ 'ਚ, ਜਿਹੜੀ ਮੇਨ ਚੀਜ਼ ਹੁੰਦੀ ਹੈ ਨਾ, ਉਹ ਰੱਖਣੀ ਚਾਹੀਦੀ ਹੈ ਨਾਲ।
ਮੇਨ ਚੀਜ਼ ਤਾਂ ਅਕਲ ਵੀ ਹੁੰਦੀ ਆ, ਪਰ ਉਹ ਤਾਂ ਤੂੰ ਰੱਖੀ ਨਹੀਂ।
ਉਹ ਤੱਕ ਬਣਾ ਲਈ, ਫਿਰ ਮੋਬਾਈਲ ਫੜਾ ਦੀ।
ਹਾਂ, ਰਹਿਣ ਦੇ, ਮੈਨੂੰ ਫੜਾਈ ਦੇ।
ਦੱਸੋ ਬਈ, ਇਹਦਾ ਘਰ ਚੋਂ ਨਿਕਲਣਾ ਵੀ ਇੱਕ ਐਪੀਸੋਡ ਹੁੰਦਾ। ਤੁਸੀਂ ਕਿਹੜਾ ਕੋਈ ਮੂਵੀ ਸ਼ੂਟ ਕਰਦੇ ਆ ਵੀ ਜਿਹੜਾ ਘਰੋਂ ਜਾਂਦਿਆਂ ਦਾ ਸੀਨ ਲੈਣਾ ਜ਼ਰੂਰੀ ਸੀ? ਇੱਕ ਕਹਿੰਦਾ ਮੰਮੀ ਅੱਗੇ ਜਾ, ਬਾਈਕ ਰੋਕ ਲਊ, ਫੜਾ ਦੀ ਫੋਨ। ਇੱਕ ਕਹਿੰਦੀ ਆ ਰਹਿਣ ਦੇ, ਇੱਥੇ ਹੀ ਫੜਾ ਦੇ ਫੋਨ। ਇਹ ਐਵੇਂ ਲੜਾਈ ਪਾਈ ਬੈਠੇ ਆ।
ਘਰੇ ਵਲੋਗ ਬਣਾਉਣ ਤੋਂ ਬਾਅਦ ਅਸੀਂ ਆ ਚੁੱਕੇ ਸੀਗੇ ਬਾਹਰ ਅਤੇ ਬੋਬੀ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਚਲਾ ਰਿਹਾ ਸੀ।
ਇਹਦੇ ਤੇ ਵੀ ਕਮੈਂਟਰੀ ਦੀ ਲੋੜ ਸੀ? ਐਂ ਵੀ ਦੱਸ ਦੇਣਾ ਸੀ ਮੈਂ ਤੇ ਬੌਬੀ ਸਾਹ ਲੈ ਰਹੇ ਸੀ।
ਸੋ ਕਾਫੀ ਤੇਜ਼ ਵੀਡੀਓ ਨੂੰ ਮੈਂ ਫਾਸਟ ਕੀਤਾ ਹੋਇਆ ਸੀਗਾ
ਕਾਫੀ ਤੇਜ਼ ਵੀਡੀਓ ਨੂੰ ਫਾਸਟ ਕਰਨ ਦੀ ਕੀ ਲੋੜ ਸੀ? ਬਾਈਕ ਵੀ ਤੇਜ਼, ਬੌਬੀ ਵੀ ਤੇਜ਼, ਕੈਮਰਾ ਵੀ ਤੇਜ਼, ਐਡੀਟਿੰਗ ਵੀ ਤੇਜ਼। ਅਸਲ 'ਚ ਮੈਂ ਚਾਹੁੰਦੀ ਸੀ ਬਾਈਕ ਬਾਈਕ ਨਾ ਲੱਗੇ, ਨਾਸਾ ਦਾ ਰਾਕੇਟ ਲੱਗੇ।
नॉनसेंस।
ਤਾਂ ਕਿ ਦੇਖਣ ਵਿੱਚ ਬੋਰਿੰਗ ਨਾ ਲੱਗੇ ਵੀਡੀਓ। ਜਿੰਨੀ ਹੋ ਸਕੇ ਮੈਂ ਛੋਟੀ ਬਣਾਉਣਾ ਚਾਹੁੰਦੀ ਸੀ, ਵਲੋਗ ਨੂੰ ਛੋਟਾ ਕਰਨਾ ਚਾਹੁੰਦੀ ਸੀ।
ਜੇ ਤੂੰ ਵਲੌਗ ਛੋਟਾ ਰੱਖਣਾ ਸੀ, ਫਿਰ ਬੀਬੀ ਤੂੰ ਵੀਡੀਓ ਬਣਾਉਂਦੀ ਹੀ ਕਿਉਂ ਸੀ? ਸਾਨੂੰ ਤਾਂ ਦਸ ਸੈਕਿੰਡ ਦੀ ਕਲਿੱਪ 'ਚ ਵੀ ਦਿਸ ਜਾਣਾ ਸੀ ਵੀ ਤੁਸੀਂ ਚੱਲੇ ਆ। ਲੌਜਿਕ 'ਚ ਤੇਰਾ ਹਾਲ ਵੈਸੇ ਮੰਦਾ ਹੀ ਆ।
ਮਤਲਬ ਕਿ ਇੱਥੇ ਮੈਂ ਚਲਾਉਣ ਲੱਗ ਪਈ ਸੀ ਮੋਟਰਸਾਈਕਲ। ਅਸੀਂ ਇੱਦਾਂ ਹੀ ਕਰਕੇ ਅੱਧੇ ਅੱਧੇ ਰਸਤੇ ਚਲਾਉਂਦੇ ਗਏ। ਤਾਂ ਮਤਲਬ ਅੱਜ ਜਾਣਾ ਸੀ ਨਾਨਕੇ, ਉਸ ਤੋਂ ਬਾਅਦ ਉੱਥੇ ਕੁਛ ਦਿਨ ਮੈਂ ਰਹੂੰਗੀ ਅਤੇ ਜਿੱਦਾਂ ਕਿ ਬੋਬੀ ਨੂੰ ਵੀ ਛੁੱਟੀਆਂ ਨੇ, ਮਤਲਬ ਬੋਬੀ ਦੇ ਸਕੂਲ ਵੀ ਬੰਦ ਨੇ ਆ ਮੰਥ।
ਕਹਿੰਦੀ ਬੌਬੀ ਦਾ ਸਕੂਲ ਬੰਦ ਸੀ, ਜਿਵੇਂ ਬੌਬੀ ਲੰਡਨ ਦੇ ਸਕੂਲ 'ਚ ਪੜ੍ਹਦਾ ਹੋਵੇ। ਜੂਨ ਦੀਆਂ ਛੁੱਟੀਆਂ ਸਾਰੇ ਪੰਜਾਬ 'ਚ ਹੀ ਹੁੰਦੀਆਂ, ਪਰ ਇਹ ਐਂ ਕਰਦੀ ਆ ਜਿਵੇਂ ਬੌਬੀ ਦੇ ਸਕੂਲ ਨੇ ਐਮਰਜੈਂਸੀ ਸਿੰਪਥੀ ਲੀਵ ਲਈ ਹੋਵੇ।
कुछ भी।
ਉਸ ਤੋਂ ਬਾਅਦ ਮੈਂ ਫਰੰਟ ਕੈਮਰੇ ਤੋਂ ਖੁਦ ਇੱਕ ਹੱਥ ਨਾਲ ਵਲੋਗ ਬਣਾ ਰਹੀ ਸੀ, ਇੱਕ ਹੱਥ ਨਾਲ ਚਲਾ ਰਹੀ ਸੀ ਮੋਟਰਸਾਈਕਲ। ਸੋ ਇੱਧਰ ਤੁਸੀਂ ਦੇਖ ਸਕਦੇ ਹੋ।
ਬਾਈਕ ਵੀ ਤੇਰੇ ਹੱਥ 'ਚ, ਫੋਨ ਵੀ ਤੇਰੇ ਹੱਥ 'ਚ। ਇਹ ਦੋ ਕੰਮ ਨਹੀਂ, ਇਹ ਦੋ ਐਕਸੀਡੈਂਟ ਦੇ ਚਾਂਸ ਆ। ਲੋਕ ਬਾਈਕ ਚਲਾਉਣ ਲੱਗੇ ਹੈਲਮਟ ਦਾ ਯੂਜ਼ ਕਰਦੇ ਆ ਤੇ ਇਹ ਫੋਨ ਦਾ।
ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਬੁਲਾਇਆ, ਮਿਲੇ। ਉਸ ਤੋਂ ਬਾਅਦ ਮੈਂ ਆਪਣਾ ਪਰਸ ਸਮਾਨ ਰੱਖਿਆ। ਸੋ ਐਵਰੀਵਨ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਅੱਜ ਦੇ ਵਲੋਗ ਵਿੱਚ ਇੰਨਾ ਹੀ। Okay, bye.
ਅੱਜ ਆਊਗਾ ਨਾਨੀ ਘਰ ਦਾ ਕੰਟੈਂਟ।
अरे बाप रे, ये तो धोती खोल रहा है।
ਮਿਲਿਆ ਤਾਂ ਅੱਜ ਦੇ ਵਲੌਗ 'ਚ ਵੀ ਕੁਝ ਨਹੀਂ ਤੇ ਕਹਿੰਦੀ to be continued but with more over acting.
ਦੇਖੋ, ਗਲਤੀ ਇਨਸਾਨਾਂ ਤੋਂ ਹੁੰਦੀ ਹੈ, ਹਨਾ? ਤਾਂ ਇੱਕ ਸਾਲ ਪਹਿਲਾਂ ਅਣਜਾਣ ਪੁਣੇ 'ਚ ਗਲਤੀ ਹੋਈ ਜਿਹਦੇ ਕਰਕੇ ਸਜ਼ਾ ਅੱਜ ਵੀ ਮਿਲ ਰਹੀ ਹੈ ਮੈਨੂੰ। ਤਾਂ ਕੋਈ ਨਹੀਂ ਕੁੜੀ ਇਹ ਚਾਹੁੰਦੀ ਕਿ ਕੋਈ ਮੇਰੇ ਰਿਲੇਟਿਡ ਗਲਤ ਬੋਲੇ,
ਗਲਤੀ ਕਰਨੀ ਇਨਸਾਨੀ ਫਿਤਰਤ ਆ, ਪਰ ਉਸੇ ਗਲਤੀ ਨੂੰ ਦੁਹਰਾਉਣਾ ਬੰਦੇ ਦੀ ਮਰਜ਼ੀ। ਤੂੰ ਉਹ ਆ ਜਿਹੜਾ ਕੰਡਿਆਂ 'ਚ ਪੈ ਕੇ ਵੀ ਰਾਹ ਨਾ ਬਦਲੇ। ਤੂੰ ਬਦਲਣ ਦੀ ਥਾਂ ਉਹਨਾਂ ਗਲਤੀਆਂ ਨੂੰ ਰੂਟੀਨ ਬਣਾ ਲਿਆ।
ਕਿਉਂਕਿ ਕੋਈ ਕਿਸੇ ਤੋਂ ਐਦਾਂ ਨਹੀਂ ਸੁਣਦਾ ਹਨਾ। ਆਪਣੇ ਪਰਿਵਾਰ ਕਰਕੇ, ਆਪਣੇ ਢਿੱਡ ਕਰਕੇ, ਆਪਣਾ ਇੱਕ ਰੋਟੀ ਖਾਤਰ ਜੇਕਰ ਕੋਈ ਕਰ ਰਿਹਾ ਤਾਂ ਮੈਂ ਨਹੀਂ ਚਾਹੁੰਦੀ ਕਿ ਉੱਥੇ ਉਹਨੂੰ ਹੇਟ ਮਿਲੇ, ਉੱਥੇ ਸਿਰਫ ਉਹਨੂੰ ਪਿਆਰ ਮਿਲੇ, ਮੈਂ ਇਹ ਚਾਹੁੰਦੀ ਹਾਂ।
ਭੁੱਖ ਤੇ ਪਰਿਵਾਰ ਬਹਾਨਾ ਹੋ ਸਕਦੇ ਆ, ਪਰ ਹੋਰਾਂ ਨਾਲ ਠੱਗੀਆਂ ਮਾਰਨ ਦੀ ਵਜ੍ਹਾ ਨਹੀਂ। ਜੇ ਹੁਣ ਕੋਈ ਕਿਸੇ ਨਾਲ ਗਲਤ ਕਰੇ ਤਾਂ ਉਹਨੂੰ ਪਿਆਰ ਕਿਉਂ ਮਿਲੇ? ਹੇਟ ਹੀ ਮਿਲੂਗੀ। ਜਸਟੀਫਾਈ ਕਰਦੀ ਤਾਂ ਤੂੰ ਤਾਂ ਚੰਗੀ ਲੱਗਦੀ ਜੇ ਤੂੰ ਕੁਛ ਚੰਗਾ ਕੀਤਾ ਹੁੰਦਾ। ਗਲਤ ਨੂੰ ਲੋਕ ਸਹੀ ਕਿਵੇਂ ਕਹਿ ਦੇਣ? ਕਿ ਤੁਹਾਡੀਆਂ ਇਹ ਇਮੋਸ਼ਨਲ ਗੱਲਾਂ ਸੁਣ ਕੇ ਕਿ ਮੈਂ ਰੋਟੀ ਖਾਤਰ ਕਰਦੀ ਆ। ਇਹ ਹੋਰ ਕੁਝ ਨਹੀਂ, ਇਹਨੂੰ ਮੈਨੀਪੂਲੇਸ਼ਨ ਕਹਿੰਦੇ ਆ। ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਕਰਨਾ। ਜਿਹੜੀ ਰੋਟੀ ਲਾਹਨਤ ਲੈ ਆਵੇ, ਉਹ ਭੁੱਖ ਨਾਲੋਂ ਵੀ ਬਹੁਤ ਵੱਡੀ ਮਾੜੀ ਹੁੰਦੀ ਆ। ਤੇ ਕਈ ਵਾਰੀ ਆਪਣੇ ਵਰਗੇ ਵੇਖਣ ਵਾਲੇ ਲੋਕ ਦਿਲ ਦੀ ਨਰਮੀ ਨੂੰ ਅੱਖਾਂ ਦੀ ਅੰਨ੍ਹਤਾ ਬਣਾ ਲੈਂਦੇ ਆ।
बात तो सही है। <laughs>
ਮੇਰੇ ਵੱਡੇ ਭਰਾਵਾਂ ਨਾਲ ਗੱਲ ਹੋਈ, ਉਹਨਾਂ ਨੇ ਇਹ ਨਹੀਂ ਕਿਹਾ ਤੂੰ ਵੀਡੀਓ ਪਾਉਣੀਆਂ ਬੰਦ ਕਰ, ਵੱਧ ਤੋਂ ਵੱਧ ਉਹਨਾਂ ਨੇ ਇਹ ਕਿਹਾ ਕਿ ਤੂੰ ਆਪਣੇ ਆਪ 'ਚ ਚੇਂਜਸ ਲੈ ਕੇ ਆ।
ਤੇ ਹਾਂ, ਸਹੀ ਕਿਹਾ, ਰੋਸਟਰਸ ਵੀ ਤੈਨੂੰ ਇਹੀ ਕਹਿੰਦੇ ਆ ਵੀ ਚੇਂਜਸ ਲਿਆ ਤੇ ਚੰਗਾ ਕੰਟੈਂਟ ਲਿਆ। ਵੀਡੀਓ ਬੰਦ ਕਰਨ ਨੂੰ ਤੈਨੂੰ ਕੋਈ ਨਹੀਂ ਕਹਿੰਦਾ, ਕੰਟੈਂਟ ਸੁਧਾਰਨ ਨੂੰ ਹੀ ਕਹਿੰਦੇ ਆ। ਉਹ ਗੱਲ ਵੱਖਰੀ ਹੈ ਕਿ ਤੁਸੀਂ ਆਪਦੇ ਹਿਸਾਬ ਨਾਲ ਗੱਲਾਂ ਨੂੰ ਮੋਲਡ ਕਰ ਲੈਂਦੇ ਹੋ।
ਸਭ ਤੋਂ ਪਹਿਲਾਂ ਤਾਂ ਮੈਨੂੰ ਮਾਫ ਕੀਤਾ ਜਾਵੇ, ਕਿਉਂਕਿ ਮੇਰੀ ਗਲਤੀ ਸੀ ਜਿਨ੍ਹਾਂ 'ਤੇ ਮੈਂ ਯਕੀਨ ਕੀਤਾ, ਜੋ ਮੈਨੂੰ ਅੱਜ ਸਭ ਕੁਝ ਭੁਗਤਣਾ ਪੈ ਰਿਹਾ ਹੈ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਕਦੇ ਕਿਸੇ ਦੀ ਰੀਸ ਨਾ ਕਰੋ, ਕਦੇ ਕਿਸੇ ਦੀਆਂ ਗੱਲਾਂ 'ਚ ਨਾ ਆਓ, ਕਿਉਂਕਿ ਜੇਕਰ ਤੁਸੀਂ ਰੀਸ ਕਰੋਗੇ ਨਾ, ਆਪਾਂ ਨੂੰ ਇੱਦਾਂ ਲੱਗਦਾ ਆਪਾਂ ਇਹਦੀ ਰੀਸ ਕਰਾਂਗੇ ਸ਼ਾਇਦ ਆਪਾਂ ਵੀ ਇੱਦਾਂ ਹੀ, ਪਰ ਬਿਲਕੁਲ ਨਹੀਂ। ਉਹ ਰੀਸ ਦਾ ਨਤੀਜਾ ਜਿੱਦਾਂ ਮੈਂ ਅੱਜ ਭੁਗਤ ਰਹੀ ਹਾਂ, ਤਾਂ ਮੈਨੂੰ ਮੇਰੀ ਫੈਮਿਲੀ, ਮੈਨੂੰ ਇਹਨਾਂ ਦੀ ਲਾਜ ਇੱਜ਼ਤ ਲਈ ਆਪਣੇ ਆਪ ਨੂੰ ਚੇਂਜ ਕਰਨਾ ਪਿਆ ਅੱਜ। ਤਾਂ ਵੀਡੀਓਜ਼ ਤਾਂ ਆਉਣਗੀਆਂ, ਪਰ ਕਿਸੇ ਨਾਲ ਆਰਗੂਮੈਂਟ ਰਿਪਲਾਈ ਬਿਲਕੁਲ ਵੀ ਨਹੀਂ, ਕਿਉਂਕਿ ਸਭ ਨੂੰ ਪਤਾ ਮੈਂ ਕਦੇ ਕਿਸੇ ਨਾਲ ਪਹਿਲ ਨਹੀਂ ਕੀਤੀ ਸੀ, ਪਰ ਫਿਰ ਵੀ ਜੇਕਰ ਕੋਈ ਗਲਤੀ ਹੈ ਤਾਂ ਮੈਨੂੰ ਮਾਫ ਕੀਤਾ ਜਾਵੇ।
ਇਹ ਗੱਲ ਤਾਂ ਸੱਚ ਆ ਵੀ ਕਿਸੇ ਨਾ ਕਿਸੇ ਨੂੰ ਵੇਖ ਕੇ ਬੰਦਾ ਇਨਫਲੂਐਂਸ ਹੁੰਦਾ, ਪਰ ਆਪਦੇ 'ਚ ਦਿਮਾਗ ਨਾਮ ਦੀ ਚੀਜ਼ ਵੀ ਹੁੰਦੀ ਆ, ਉਹਨੂੰ ਵੀ ਵਰਤ ਲਈਦਾ ਹੁੰਦਾ। ਬਾਕੀ ਹਜੇ ਮਾਫੀ ਦੋਗਲੀ ਕਿਉਂ ਆ? ਕਹਿੰਦੀ ਗਲਤੀ ਇਹ ਕੀਤੀ ਕਿ ਮੈਂ ਦੂਜਿਆਂ ਤੇ ਯਕੀਨ ਕੀਤਾ। ਤੇਰੇ ਨਾਲੋਂ ਕਿਤੇ ਵੱਧ ਯਕੀਨ ਉਹਨਾਂ ਨੇ ਕੀਤਾ ਹੋਣਾ ਜਿਨ੍ਹਾਂ ਦੇ ਪੈਸੇ ਲੈ ਕੇ ਮੁੱਕਰ ਗਈ। ਬਾਕੀ ਚੰਗੀ ਗੱਲ ਆ ਕਿ ਕਹਿੰਦੀ ਮੈਂ ਦੋ ਦਿਨ ਦੇ ਵਿੱਚ ਵਿੱਚ ਸਭ ਤੋਂ ਮਾਫੀ ਮੰਗ ਲੂੰ ਤੇ ਆਪਦਾ ਕੰਟੈਂਟ ਸੁਧਾਰ ਲੂੰ। ਬਸ ਇਹ ਆ ਵੀ ਆਪਦੀਆਂ ਗੱਲਾਂ ਤੇ ਫਿਰ ਪੱਕੀ ਰਹੀਂ। ਜੇ ਤੂੰ ਕਿਸੇ ਨਾਲ ਕੁਝ ਗਲਤ ਨਾ ਕਰੇ ਤਾਂ ਤੈਨੂੰ ਦੂਜਾ ਬੰਦਾ ਵੀ ਤੰਗ ਕਿਉਂ ਕਰੂ? ਉੱਥੇ ਹੁਣ ਆਪਾਂ ਆਉਣੇ ਆ deep matharu ਤੇ। deep matharu ਕਾ ਕੰਮ ਕਹਿੰਦੇ ਬਾਹਲਾ ਉਲਝਿਆ ਪਿਆ, ਸਮਝੋਂ ਬਾਹਰ ਹੋਇਆ ਪਿਆ। deep matharu ਸ਼ਿਮਲੇ ਸਵਰਗਾਂ ਦੇ ਨਜ਼ਾਰੇ ਲੈਂਦਾ ਫਿਰਦਾ, ਉਧਰ ਸੁੱਡਲ ਵਲੌਗ 'ਚ ਕਹਿੰਦੀ, ਮੈਂ ਤੇ ਹਰਗੁਣ ਚੱਲੇ ਆਪਣੇ ਘਰ, ਤੇ ਜਦੋਂ ਵਲੌਗ ਖੋਲ੍ਹਿਆ ਤੇ ਕਮੈਂਟ ਦੇਖਿਆ, ਵੀਡੀਓ ਦੇਖ ਕੇ ਆਪਣਾ ਟਾਈਮ ਨਾ ਖਰਾਬ ਕਰਿਓ, ਇਹ ਪੇਕੇ ਘਰ ਗਈ ਆ, ਦੀਪੇ ਕੋਲ ਨਹੀਂ, ਧੰਨਵਾਦ। ਐਂਡ ਨੀਚੇ ਰਿਪਲਾਈ ਆਏ ਹੋਏ ਆ, ਇਹ ਵੀ ਲੱਗ ਗਈ ਲੋਕਾਂ ਨੂੰ ਪਾਗਲ ਬਣਾਉਣ, ਇਹ ਤੇਰਾ ਆਪਣਾ ਘਰ ਨਹੀਂ ਹੁਣ, ਪ੍ਰਾਹੁਣੇ ਦੀ ਇੱਜ਼ਤ ਦੋ ਚਾਰ ਦਿਨ ਹੁੰਦੀ ਆ, ਫਿਰ ਨਹੀਂ। ਤੈਨੂੰ ਆਪ ਨੂੰ ਫੀਲ ਹੋਣਾ ਚਾਹੀਦਾ, ਫਿਰ ਤੂੰ ਨਾ ਘਰ ਦੀ ਰਹਿਣਾ ਤੇ ਨਾ ਘਾਟ ਦੀ, ਹਲੇ ਵੀ ਚਲੀ ਜਾ। ਨਾਲ ਦੀ ਨਾਲ ਇੱਕ ਹੋਰ ਰਿਪਲਾਈ ਆਇਆ, thank you ਜੀ, ਇੱਦਾਂ ਹੀ ਇੱਕ ਜਣਾ ਪਹਿਲਾਂ ਹੀ ਦੱਸ ਦਿਆ ਕਰੋ ਕਿ ਕੀ ਆ ਵਿੱਚ, ਐਵੇਂ ਟਾਈਮ ਖਰਾਬ ਨਹੀਂ ਹੁੰਦਾ। ਉੱਥੇ ਹੀ ਤੁਸੀਂ Sandeep ਦਾ ਹਾਲ ਦੇਖ ਲਓ, ਘਰੇ ਨਹੀਂ ਜਾਂਦੀ, ਕਦੇ ਭਰਾ ਦੇ ਘਰੇ ਜਾਂਦੀ ਆ, ਕਦੇ ਭੈਣ ਦੇ ਘਰੇ ਜਾਂਦੀ ਆ, ਫਿਰ ਭਰਾ ਕੋਲ ਵਾਪਸ ਆ ਜਾਂਦੀ ਆ। ਜੇ ਤੇਰਾ ਨਹੀਂ ਸੂਤ ਆਉਂਦਾ ਤਾਂ ਘਰ ਚਲ ਜਾ। ਇੱਕ ਪਾਸੇ ਤਾਂ ਤੁਸੀਂ ਕਹੀ ਜਾਂਦੇ ਆ ਕਿ Sandeep ਨੇ ਜਲਦੀ ਘਰੇ ਵਾਪਸ ਆ ਜਾਣਾ, ਸਾਡੇ 'ਚ ਸਾਰਾ ਕੁਝ ਸੌਰਟ ਆਊਟ ਹੋ ਗਿਆ, ਤੇ ਦੂਜੇ ਪਾਸੇ ਵਲੌਗਸ ਦੇ ਵਿੱਚ ਦੱਸੀ ਜਾਂਦੇ ਆ ਕਿ Sandeep ਤੋਂ ਬੱਚਾ ਲੋਟ ਨਹੀਂ ਆਉਂਦਾ, ਇੱਥੇ ਤੰਗ ਕਰਦਾ, ਇਸੇ ਲਈ ਕਦੇ ਉਹ ਵੱਡੀ ਭੈਣ ਕੋਲ ਚਲ ਜਾਂਦੀ ਆ, ਕਦੇ ਨਾਨੀ ਕੋਲ ਚਲ ਜਾਂਦੀ ਆ ਤੇ ਕਦੇ ਭਰਾ ਕੋਲ ਚਲ ਜਾਂਦੀ ਆ। ਜਦੋਂ ਕੰਮ ਸੈੱਟ ਹੀ ਨਹੀਂ ਆਉਂਦਾ ਫਿਰ ਤੂੰ ਘਰੇ ਜਾ। ਐਵੇਂ ਵਲੌਗਸ ਦੇ ਵਿੱਚ ਲੋਕਾਂ ਨੂੰ ਪਾਗਲ ਕਿਉਂ ਬਣਾਉਣ ਲੱਗੀ ਆ? ਗੱਲ ਪਤਾ ਕੀ ਆ, ਕਿਸੇ ਨੇ ਕੁਝ ਨਹੀਂ ਲੈਣਾ, ਇਹ ਚੁੱਪ ਕਰਕੇ ਜਿੱਥੇ ਮਰਜ਼ੀ ਰਹੀ ਜਾਣ, ਜਿੱਥੇ ਮਰਜ਼ੀ ਤੁਰੇ ਫਿਰਨ। ਪਰ ਇਹਨਾਂ ਨੇ ਇਸ ਚੀਜ਼ ਤੋਂ ਅੱਡੋ ਅੱਡ ਵਿਊ ਲੈਣੇ ਸ਼ੁਰੂ ਕਰਤੇ। ਭਰਾ ਲਿਖੀ ਜਾਂਦਾ ਟਾਈਟਲ 'ਚ, ਦੀਪ ਤੇ ਹਰਗੁਣ ਗਈਆਂ ਘਰ ਛੱਡ ਕੇ, ਤੇ ਇਹ ਲਿਖੀ ਜਾਂਦੀ ਆ ਅਸੀਂ ਗਏ ਆਪਣੇ ਘਰ, ਤੇ ਲੋਕਾਂ ਨੂੰ ਐਵੇਂ ਚੱਕਰਾਂ 'ਚ ਪਾਈ ਫਿਰਦੇ ਆ। ਵਲੌਗ ਦੇ ਵਿੱਚੋਂ ਕੁਛ ਨਹੀਂ ਨਿਬੜਦਾ, ਤੇ ਇਸ ਚੀਜ਼ ਨੂੰ ਸਟਾਪ ਕਰਨਾ ਬਹੁਤ ਜ਼ਰੂਰੀ ਆ। ਤੇ ਦੂਜੇ ਪਾਸੇ ਲੋਕਾਂ ਨੂੰ ਵੀ ਚਾਹੀਦਾ ਵੀ ਜੇ ਤੁਸੀਂ ਇਹੋ ਜਿਹੀਆਂ ਕੰਟਰੋਵਰਸੀਜ਼ ਤੇ ਉਹਨਾਂ ਨੂੰ ਵਿਊ ਦਿੰਦੇ ਆ ਤਾਂ ਹੀ ਉਹ ਡੇਲੀ ਕੋਈ ਨਾ ਕੋਈ ਨਵਾਂ ਪੰਗਾ ਪਾ ਲੈਂਦੇ ਆ। ਜਿੱਥੇ ਤੁਹਾਨੂੰ ਲੱਗਦਾ ਕਿ ਥੋੜਾ ਟਾਈਮ ਖਰਾਬ ਹੁੰਦਾ ਤੇ ਤੁਹਾਨੂੰ ਵਲੌਗ ਦੇ ਵਿੱਚੋਂ ਕੁਝ ਵੀ ਸਿੱਖਣ ਨੂੰ ਨਹੀਂ ਮਿਲਿਆ, ਉੱਥੇ ਰਿਪੋਰਟ ਕਰ ਦਿਆ ਕਰੋ। ਜਦੋਂ ਇੱਕ ਅੱਧਾ ਵਲੌਗ ਡਿਲੀਟ ਹੋ ਗਿਆ ਤਾਂ ਇਹਨਾਂ ਨੂੰ ਵੀ ਪਤਾ ਚੱਲ ਜੂ ਕਿ ਰਾਈਟ ਇਨਫੋਰਮੇਸ਼ਨ ਦੇਣੀ ਆ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਆ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਨਾਲ ਦੀ ਨਾਲ ਮੋਟੀਵੇਸ਼ਨਲ ਚੈਨਲ ਤੇ ਜਾ ਕੇ ਵੀ ਵੀਡੀਓ ਦੇਖ ਲਿਆ ਕਰੋ ਤੇ ਜੇ ਕੋਈ ਕੰਟੈਂਟ ਦੇ ਵਿੱਚ ਕਮੀ ਹੋਵੇ ਤਾਂ ਦੱਸਿਆ ਕਰੋ।